ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਨੇ ਜੀ ਦੂਜੇ ਸ਼ੈੱਡ 'ਚ ਵੀ ਲਾਤੇ ਫੁਆਰਿਆਂ ਦਾ ਕੰਮ ਹੋ ਗਿਆ ਜੀ ਆਪਣਾ ਕੰਪਲੀਟ, ਫੁਆਰੇ ਲੱਗ ਗਏ ਜੀ। ਪਹਿਲਾਂ ਇੱਧਰ ਦੇਖੋ ਜੀ ਫੁਆਰੇ। ਤੇ ਫੁਆਰਿਆਂ ਦਾ ਕੰਮ ਹੋ ਗਿਆ ਜੀ ਫਾਈਨਲ। ਤੇ ਆਪਾਂ ਤੁਹਾਨੂੰ ਦੂਜੇ ਸ਼ੈੱਡ 'ਚ ਵੀ ਦਿਖਾਉਣੇ ਆ। ਤੇ ਟੋਟਲ ਫੁਆਰੇ ਲੱਗ ਗਏ ਜੀ ਆਪਣੇ ਤੇਈ ਫੁਆਰੇ ਲੱਗ ਗਏ ਜੀ ਸਾਰੇ ਦੂਜੇ ਸ਼ੈੱਡ 'ਚ ਤੇ ਵਿੱਚ ਇੱਧਰ ਤੇਰਾਂ ਇੱਧਰ ਲੱਗ ਗਏ ਜੀ, ਦਸ ਉੱਧਰ ਲੱਗ ਗਏ। ਤੇ ਵੀਰ ਦਾ ਕਮੈਂਟ ਆਇਆ ਤਾ ਜੀ, ਕਹਿੰਦਾ ਵੀ ਕਿੰਨਾ ਖਰਚਾ ਆ ਗਿਆ। ਮਤਲਬ ਤੇਈ ਫੁਆਰਿਆਂ ਤੇ ਤਾਂ ਆਪਣਾ ਟੋਟਲ ਚਾਰ ਹਜ਼ਾਰ ਰੁਪਏ ਖਰਚਾ ਆ ਗਿਆ ਜੀ। ਤੇ ਪਹਿਲਾਂ ਆਪਾਂ ਜੀ ਅੱਠ ਫੁਆਰੇ ਲੈ ਕੇ ਆਏ ਤੇ ਵਿੱਚੇ ਪੈਪ, ਵਿੱਚੇ ਮੋਟਰ, ਤੇ ਉਹਦੇ ਪਰ ਆਪਣਾ ਸੋਲਾਂ ਸੌ ਕਰ ਸੋਲਾਂ ਸੌ ਰੁਪਏ ਖਰਚਾ ਆਇਆ ਤਾਂ। ਤੇ ਆਪਾਂ ਬਾਅਦ ਚੋਂ ਫਿਰ ਲੈ ਕੇ ਆਏ ਫੁਆਰੇ ਹੋਰ। ਤੇ ਡਾਕਟਰ ਸਾਹਿਬ ਵੀ ਆ ਗਏ, ਮਿਲਾਉਣਾ ਡਾਕਟਰ ਸਾਹਿਬ ਨਾਲ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਦੇਖ ਲਓ ਦੂਜੀ ਸ਼ੈੱਡ ਵਿੱਚ ਹੀ। ਤੇ ਆਪਣੀ ਮੋਟਰ ਲਾਤੀ ਇੱਧਰ ਇੱਕ, ਇੱਧਰ ਫੁਆਰੇ ਪਾਣੀ ਰੱਖਿਆ ਬਈ। ਤੇ ਦਸ ਫੁਆਰੇ ਇੱਧਰ ਲੱਗ ਗਏ ਜੀ ਆਪਣੇ। ਤੇ ਟੋਟਲ ਆਪਣਾ ਚਾਰ ਹਜ਼ਾਰ ਰੁਪਏ ਖਰਚ ਆ ਗਿਆ ਜੀ ਤੇਈ ਫੁਆਰਿਆਂ ਪਰ, ਵਿੱਚੇ ਪੈਪ, ਵਿੱਚੇ ਮੋਟਰਾਂ। ਤੇ ਇੱਧਰ ਜ਼ਿਆਦਾ ਜ਼ਰੂਰਤ ਤੀ, ਇੱਧਰ ਸੇਕ ਪੈਂਦਾ ਟੀਨਾ ਕਰਕੇ, ਉੱਥੇ ਟੀਨਾ ਵੀ ਹੈ ਨੇੜੇ ਆ। ਤੇ ਹੁਣ ਡੰਗਰ ਲੈਣਗੇ ਹੀ ਨਜ਼ਾਰੇ। ਮਿਲਦੇ ਆ ਵੀਰ ਜੀ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਸ਼ੇਅਰ ਕਰੋ, ਕਮੈਂਟ ਕਰੋ ਜੀ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਮਿਲਦੇ ਆ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।